ਕਿੰਨੇ ਹੀ ਲੋਕ ਬੇਘਰ ਹੋਏ ਆ, ਮਤਲਬ ਬੁਰੀ ਹਾਲਤ ਹੈਗੀ ਆ ਲੋਕਾਂ ਦੀ, ਲੋਕ ਘਿਰੇ ਵੇ ਹੈਗੇ ਆ। ਸੋ ਪੰਜਾਬ ਦਾ ਨੁਕਸਾਨ ਤਾਂ ਡੈਫੀਨੇਟਲੀ ਹੋਇਆ ਹੀ ਹੋਇਆ। ਇਹ ਕਿਉਂ ਹੋਇਆ ਜਾਂ ਕੀ ਕੀ ਰੀਜ਼ਨਸ ਹੈ ਇਹਦੀਆਂ, ਇਹ ਐਨਾਲਿਸਿਸ ਹੋਣਾ ਜ਼ਰੂਰੀ ਹੈ ਜੀ।
ਜਿਵੇਂ ਤੁਹਾਨੂੰ ਕਿਹੜੇ ਕਿਹੜੇ ਲੱਗਦੇ ਆ ਕਿ ਮੈਨੇਜਮੈਂਟ ਦੀ ਪ੍ਰੋਬਲਮ ਲੱਗਦੀ ਹੈ ਜਾਂ ਕੋਈ ਸਾਜ਼ਿਸ਼ ਘਾੜ ਆ ਜਾਂ ਇੰਨੀ ਸਮਝ ਹੀ ਨਹੀਂ, ਐਡਹੌਕ ਆ ਵੀ ਕੋਈ ਗੱਲ ਨਹੀਂ, ਚਲੋ ਚੱਲੀ ਜਾਣ ਦੋ ਜਿਵੇਂ ਚੱਲਦਾ।
ਵੇਖੋ, ਮੋਟੀ ਗੱਲ ਕੀ ਹੈ ਹਨਾ, ਜਿਹੜੇ ਪਿਛਲੇ ਕੁਝ ਦਿਨ ਪਹਿਲਾਂ ਜਿਹੜਾ ਫਲੱਡ ਸੀਗੇ ਆਪਣੇ, ਜੋ ਆਪਣਾ ਪਾਣੀ ਵਧਿਆ ਸੀ, ਉਹਦੇ ਕਾਰਨ ਬਹੁਤ ਡਿਫਰੈਂਟ ਸੀਗੇ।
ਮੀਂਹ ਸੀ ਉਹਦਾ ਤਾਂ, ਮੀਂਹ ਸੀ ਉਹਦਾ ਉਹਦਾ ਬਹੁਤ ਸਾਰੀਆਂ, ਹਾਂ, ਬਹੁਤ ਸਾਰੇ ਦਰਿਆਈ ਦਰਿਆਈ ਜਿਹੜੀਆਂ ਨਦੀਆਂ ਸੀ ਉਹ ਆ ਕੇ ਪੈ ਗਈਆਂ।
ਉਦੋਂ ਮੀਂਹ ਇੰਨਾ ਪੈ ਗਿਆ, ਕੁਝ ਜ਼ਿਆਦਾ ਪੈ ਗਿਆ, ਸਾਰੇ ਉਹਦੇ ਤਾਂ ਹੁਣ ਐਨਾਲਿਸਿਸ ਹਾਂ ਉਹ ਆ ਕੇ ਪੈ ਗਈਆਂ। ਉਹਦੇ 'ਚ ਵੱਧ ਤੋਂ ਵੱਧ ਆਪਾਂ ਮੌਜੂਦਾ ਜਿਹੜਾ ਐਡਮਿਨਿਸਟ੍ਰੇਸ਼ਨ ਨੂੰ ਇਹ ਕਹਿ ਸਕਦੇ ਹਾਂ ਕਿ ਵੀ ਉਹਦੇ ਤਿਆਰੀ ਕਿਉਂ ਨਹੀਂ ਕੀਤੀ ਹੈ ਨਾ, ਉਸ ਇੰਨੀ ਐਪਲੀ ਵਾਸਤੇ ਤਿਆਰ ਕਿਉਂ ਨਹੀਂ ਸੀ ਜਦੋਂ ਪਹਿਲਾਂ ਪਤਾ ਸੀ। ਪਰ ਐਤਕੀ ਵਾਰ ਵਾਲਾ ਜਿਹੜਾ ਹੋਇਆ, ਇਹ ਪਿਓਰਲੀ ਮੈਨ ਮੇਡ ਹੈਗਾ। ਇਹਦੇ 'ਚ ਬਿਲਕੁਲ ਪੋਸੀਬਿਲਿਟੀ ਹਲੇ ਵੀ ਮਤਲਬ ਪਾਣੀ ਛੱਡਣ ਦੀ, ਚਲੋ ਆਪਾਂ ਇਸ ਸੋਲਾਂ ਸੌ ਸੱਤਰ ਤੇ ਵੀ ਕਹਿੰਦੇ ਆ ਤੇ ਉਹ ਤਾਂ ਰੋਸਟਰ ਹੀ ਕਹਿੰਦਾ ਨਾ ਸੋਲਾਂ ਸੌ ਨੱਬੇ ਤੱਕ ਪਾਣੀ ਰੋਕਿਆ ਜਾ ਸਕਦਾ ਉਹਦੇ ਵਿੱਚ। ਤਾਂ ਜੇ ਇਹਨੂੰ ਵੀ ਛਿਆਸੀ ਹਜ਼ਾਰ ਨਾ ਛੱਡਦੇ ਹੁਣ ਹੁਣ ਇਹਨੂੰ ਛਿਹੱਤਰ ਛੱਡਦੇ, ਅਗਾਂਹ ਉਹਨੂੰ ਸੈਗਰੀਗੇਟ ਕਰਦੇ। ਪਰ ਇਹਨਾਂ ਨੂੰ ਤਾਂ ਪਤਾ ਸੀ ਨਾ ਵੀ ਜਦੋਂ ਇੰਨਾ ਛੱਡਾਂਗੇ ਅਸੀਂ, ਨੱਬੇ ਹਜ਼ਾਰ ਕਿਊਸਿਕ ਦੇ ਕਰੀਬ ਪਾਣੀ ਛੱਡਾਂਗੇ, ਜਿਹੜਾ ਸਤਲੁਜ ਆ ਉਹ ਦੋ ਲੱਖ ਕਿਊਸਿਕ, ਵੈਸੇ ਚਾਰ ਲੱਖ ਕਿਊਸਿਕ ਦਾ ਦਰਿਆ, ਬਟ ਉਹ ਦੋ ਲੱਖ ਕਿਊਸਿਕ ਆਰਾਮ ਨਾਲ ਲੈ ਸਕਦਾ। ਉਹ ਬਿਯੋਂਡ ਜਦੋਂ ਪਾਣੀ ਜਾਂਦਾ ਤਾਂ ਉਹ ਸਪਿਲ ਓਵਰ ਹੁੰਦਾ ਤੇ ਇੱਕ ਉਹਦਾ ਨੈਚੁਰਲ ਫਲੋ, ਇੱਕ ਪਲੱਸ ਇਹ ਨੱਬੇ ਹਜ਼ਾਰ ਉਹਦੇ ਤੇ ਛੱਡਤਾ ਜਦੋਂ, ਤਾਂ ਉਹਨੇ ਨੈਚੁਰਲੀ ਡਿਵਾਸਟੇਸ਼ਨ ਹੀ ਕ੍ਰੀਏਟ ਕਰਨੀ ਸੀਗਾ, ਤਬਾਹੀ ਕ੍ਰੀਏਟ ਕਰਨੀ ਸੀ।